ਕਰਕੇ ਕਿ ਲੋਕਾਂ ਦੇ ਵਿੱਚ ਖੌਫ ਫੈਲ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹ ਨਾ ਆਖੇ ਕਿ ਅਸੀਂ ਸ਼ਹਾਦਤ ਦਾ ਜਾਮ ਪੀਣਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਇਸ਼ਨਾਨ ਕੀਤਾ, ਕੋਲ ਜਲਾਲੂਦੀਨ ਖਲੋਤਾ ਹੈ, ਉਹ ਤੇਗ ਤਿੱਖੀ ਕਰਦਾ ਹੈ ਤੇ ਸਤਿਗੁਰਾਂ ਨੂੰ ਤੇਗ ਲਿਸ਼ਕਾ ਕੇ ਦਿਖਾਉਂਦਾ, ਤੇ ਸਤਿਗੁਰ ਜੀ ਮੁਸਕਰਾ ਕੇ ਕਹਿੰਦੇ ਨੇ ਕਹਿੰਦੇ ਨੇ ਜਲਾਲੂਦੀਨ, ਸਾਡਾ ਬਚਪਨ ਤੋਂ ਤੇਗਾਂ ਦੇ ਨਾਲ ਵਾਹ ਪਿਆ ਹੈ, ਇਸ ਕਰਕੇ ਮੇਰਾ ਨਾਮ ਤੇਗ ਬਹਾਦਰ ਰੱਖਿਆ ਗਿਆ। ਉਥੇ ਵਿਦਵਾਨ ਬੜਾ ਸੋਹਣਾ ਲਿਖਦਾ, ਉਹ ਕਹਿੰਦਾ, ਮੈਂ ਹਾਂ ਤੇਗ ਤੇ ਚੱਕ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਲਖਬਾ ਹੈ ਤੇਗ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਹੋ ਤੇਗਾਂ, ਮੇਰੇ ਪਿਤਾ ਦੀ ਤੇਗ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ, ਹੁਣ ਦੇਖਾਂਗੇ ਆਉਣ ਵਾਲੇ ਵਕਤ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਪਿਆਰਿਓ, ਸੱਚ ਕਰਕੇ ਜਾਣਿਓ, ਸਤਿਗੁਰਾਂ ਨੇ ਜਪ ਦੀ ਬਾਣੀ ਪੜ੍ਹੀ, ਜਲਾਲੂਦੀਨ ਨੇ ਇੱਕੋ ਦਮ ਖਰਚ ਚੱਲਣ ਦੀ ਆਵਾਜ਼ ਆਈ, ਸ਼੍ਰੀ ਸਾਹਿਬ ਚੱਲੀ, ਸਤਿਗੁਰਾਂ ਦਾ ਸੀਸ ਜਿਹੜਾ ਉਹ ਧੜ ਤੋਂ ਅਲੱਗ ਹੋ ਗਿਆ। ਗੁਰੂ ਤੇਗ ਬਹਾਦਰ।